Sukhbir Badal ਦੇ ਉੱਤੇ ਹਮਲਾ ਕੀਤਾ ਹੈ bhagwant mann ਨੇ। ਇਹ 5-6 ਵਾਰ ਕਹਿ ਦਿੱਤਾ ਹੈਗਾ ਕਿ ਨਾ ਜਿਹੜਾ ਤੁਹਾਡਾ 7 ਸਟਾਰ ਹੋਟਲ ਹੈ ਨਾ, ਇਹਨੂੰ ਢਾਹ ਦਾਂਗੇ। ਅੱਜ ਸਕੂਲ ਤਾਂ ਕਹਿ ਦਿੱਤਾ ਵੀ ਇਹਦੇ ਸਕੂਲ 'ਚ ਬੱਚੇ ਪੜ੍ਹਨਗੇ ਤੇ ਉਸ ਸਵਿਮਿੰਗ ਪੂਲ ਦੇ ਵਿੱਚ ਬੱਚੇ ਨਹਾਇਆ ਕਰਨਗੇ। ਪਿਛਲੀ ਵਾਰ ਪ੍ਰੈਸ ਕਾਨਫਰੰਸ ਕਰਦੇ ਨੇ, ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਗੱਲ ਵੱਡੀ ਕਹੀ ਜਾਂਦੀ ਹੈ ਕਿ ਐਤਕੀ ਮੈਂ ਖਬਰ ਬਣਾਉਣ ਨਹੀਂ ਆਇਆ, ਕਾਰਵਾਈ ਕਰਨ ਆਇਆ ਵਾਂ। ਉਹ ਕਾਰਵਾਈ ਤੇ ਕੀਤੀ ਨਹੀਂ ਹੈਗੀ। ਅੱਜ ਫਿਰ ਕਹਿ ਦਿੱਤਾ ਹੈਗਾ ਵੀ ਤੁਹਾਡਾ ਜਿਹੜਾ ਇਹ ਜਿਹੜਾ ਹੋਸਪਿਟਲ ਹੋਟਲ ਹੈਗਾ, ਇਹਨੂੰ ਮੈਂ ਬੱਚਿਆਂ ਦਾ ਸਕੂਲ ਦੇ ਵਿੱਚ ਤਬਦੀਲ ਕਰ ਦੇਵਾਂਗਾ।
ਮੁੱਖ ਮੰਤਰੀ bhagwant mann ਦਾ ਤੁਸੀਂ ਕਿਹਾ ਨਾ ਕਿ ਵਾਰ-ਵਾਰ ਉਹ ਬਿਆਨ ਕਿਉਂ ਦਿੰਦੇ ਆ, ਉਸ ਦੀ ਇੱਕ ਵਜ੍ਹਾ ਹੈ। ਜਿਹੜੀਆਂ ਇਸ ਤਰ੍ਹਾਂ ਦੀਆਂ ਉਹ ਗੱਲਾਂ ਕਰਦੇ ਆ ਤੇ ਉਹਨਾਂ ਨੂੰ ਸ਼ਾਇਦ ਲੱਗਦਾ ਕਿ ਜਿਹੜੇ ਸਾਹਮਣੇ ਵਾਲੇ ਪੰਡਾਲ 'ਚ ਬੈਠੇ ਲੋਕ ਆ ਨਾ, ਉਹ ਇਸ ਦੇ ਉੱਤੇ ਤਾੜੀਆਂ ਵੀ ਬਹੁਤ ਮਾਰਦੇ ਆ, ਹੱਸਦੇ ਵੀ ਬਹੁਤ ਆ। ਤੇ ਉਹਨਾਂ ਨੂੰ ਲੱਗਦਾ ਜੇਕਰ ਮੈਂ ਇਸ ਤਰ੍ਹਾਂ ਦੀ ਗੱਲ ਕੀਤੀ ਤਾਂ ਮੇਰੀ ਗੱਲ ਸੁਣੀ ਵੀ ਜਾਣੀ ਹੈ ਤੇ ਇਸੇ ਨਾਲ ਡੰਗ ਟਪਾਈ ਚੱਲੋ। ਹਾਲਾਂਕਿ ਜਦੋਂ ਉਹਨਾਂ ਦੇ ਦੋ ਰੋਡ ਸ਼ੋਅ ਹੁੰਦੇ ਆ, ਇੱਕ ਫਿਰੋਜ਼ਪੁਰ ਦੇ ਵਿੱਚ, ਇੱਕ ਬਠਿੰਡੇ ਦੇ ਵਿੱਚ, ਹੁਣ ਦੋਵੇਂ ਉਹਨਾਂ ਦੇ ਗੜ੍ਹ ਮੰਨੇ ਜਾਂਦੇ ਰਹੇ ਆ। ਮੌਜੂਦਾ ਐਮਪੀ ਦੀ ਗੱਲ ਕਰੀਏ ਤੇ ਦੋਵੇਂ ਮੀਆਂ ਬੀਵੀ ਹਰਸਿਮਰਤ ਕੌਰ ਬਾਦਲ ਬੀਬਾ ਜੀ ਜਿਹੜੇ ਹੁਣ ਵੀ ਉਮੀਦਵਾਰ ਆ, ਉਹ ਬਠਿੰਡੇ ਤੋਂ ਨੇ, ਖੁਦ ਉਹ ਫਿਰੋਜ਼ਪੁਰ ਤੋਂ ਲੜਦੇ ਰਹੇ। ਉਹ ਵੱਖਰੀ ਗੱਲ ਹੈ ਕਿ ਹੁਣ ਉੱਥੇ ਨੂੰ ਜਿਹੜਾ ਮਾਨ ਪਰਿਵਾਰ ਨੂੰ ਟਿਕਟ ਦੇ ਦਿੱਤੀ ਆ, ਆਪ ਉਹ ਨਹੀਂ ਲੜ ਰਹੇ ਚੋਣ। ਹੁਣ ਫਿਰੋਜ਼ਪੁਰ ਦੇ ਵਿੱਚ ਰਹਿ ਕੇ ਹੀ ਉਹਨਾਂ ਨੇ ਕਿਉਂ ਕਿਹਾ, ਸੁਖਬੀਰ ਸਿੰਘ ਬਾਦਲ ਨੂੰ ਨਿਸ਼ਾਨਾ ਕਿਉਂ ਬਣਾਇਆ? ਅੱਜ ਦੀ ਜਿਹੜੀ ਵਜ੍ਹਾ ਇਹ ਹੋ ਸਕਦੀ ਹੈ ਕਿ ਉੱਥੋਂ ਦੇ ਲੋਕ ਸੁਖਬੀਰ ਸਿੰਘ ਬਾਦਲ ਨੂੰ ਬਣਾਉਂਦੇ ਰਹੇ ਆ, ਜਲਾਲਾਬਾਦ ਤੋਂ ਵਿਧਾਇਕ ਵੀ ਚੁਣਦੇ ਰਹੇ ਆ ਤੇ ਨਾਲ ਹੀ ਉੱਥੋਂ ਉਹ ਐਮਪੀ ਵੀ ਬਣੇ ਫਿਰੋਜ਼ਪੁਰ ਤੋਂ।
ਆਪ ਵੀ ਚੋਣ ਲੜਦੇ ਰਹੇ ਆ ਜਲਾਲਾਬਾਦ ਤੋਂ ਮੁੱਖ ਮੰਤਰੀ bhagwant mann, ਜਦੋਂ ਹਾਰ ਗਏ ਸੀ।
ਬਿਲਕੁਲ, ਇੱਕ ਵਾਰੀ ਹਾਰੇ ਜਦੋਂ ਪਹਿਲੀ ਵਾਰੀ ਚੋਣ ਲੜੇ ਸੀ ਉਹਨਾਂ ਦੇ ਖਿਲਾਫ। ਜਿੱਥੋਂ ਤੱਕ ਰਹੀ ਗੱਲ ਕਿ ਹੁਣ ਜਿਹੜੀ ਉਹ ਸੁੱਖ ਵਿਲਾਸ ਹੋਟਲ ਦੀ ਗੱਲ ਕਰੀਏ, ਕੋਈ ਪਹਾੜਾਂ ਦਾ ਉਹਨਾਂ ਨੇ ਜ਼ਿਕਰ ਕੀਤਾ ਤੇ ਉੱਥੇ ਸਾਰਿਆਂ ਨੂੰ ਪਤਾ ਇੱਕ ਹੋਟਲ ਕਿਹੜਾ ਹੈ। ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਵੀ ਬੜੀ ਬੜਕ ਮਾਰੀ ਸੀ ਕਿ ਅਸੀਂ ਕਿਰਾਏ ਤੇ ਦੇ ਦਿਆਂਗੇ ਔਰ ਇਸ ਨੂੰ ਢਾਹ ਦਿਆਂਗੇ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਮੈਂ ਆਪਣੇ ਦਮ ਤੇ ਬਣਾਇਆ ਔਰ ਜੇਕਰ ਇਹਨਾਂ 'ਤੇ ਹਿੰਮਤ ਹੈਗੀ ਹੈ ਤੇ ਉਸ ਨੂੰ ਹੱਥ ਲਾ ਕੇ ਵਿਖਾਉਣ ਜਾਂ ਇੱਟ ਪੱਟ ਕੇ ਦਿਖਾਉਣ। ਉਹਨਾਂ ਨੇ ਚੈਲੰਜ ਕੀਤਾ ਮੋੜਵਾਂ, ਇਹਨਾਂ ਕੋਲ ਕੋਈ ਜਵਾਬ ਨਹੀਂ ਸੀ। ਹੁਣ ਫੇਰ ਜਿਹੜੀ ਇਹ ਗੱਲ ਕਹਿ ਦਿੱਤੀ ਗਈ ਹੈ, ਸਮਝ ਤੋਂ ਬਾਹਰ ਹੈ ਕਿ ਜਿਹੜੀ ਗੱਲ ਦੇ ਉੱਤੇ ਕਹਿਣ ਤੋਂ ਬਾਅਦ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ। ਆਮ ਆਦਮੀ ਹੁਣ ਤਾਂ ਚਲੋ ਚੋਣ ਜਾਬਤਾ ਲੱਗਿਆ ਹੋਇਆ, ਇਸ ਤੋਂ ਪਹਿਲਾਂ aam aadmi party ਨੇ ਜਿੰਨੇ ਦਾਅਵੇ ਕੀਤੇ, ਚਾਹੇ ਉਹ ਚਰਨਜੀਤ ਸਿੰਘ ਚੰਨੀ ਵਾਲੇ ਮਾਮਲੇ ਦੇ ਵਿੱਚ ਕੀਤਾ ਹੋਵੇ, ਜਿਹੜਾ ਕਿ ਉਹ 2 ਕਰੋੜ ਵਾਲਾ ਇਸ਼ਾਰਾ ਸੀ ਕਿ ਖਿਡਾਰੀ ਨੂੰ ਨੌਕਰੀ ਦੇਣਾਂਗੇ ਅਸੀਂ, ਇਹਨਾਂ ਨੇ ਤਾਂ ਪੈਸੇ ਮੰਗ ਲਏ ਅਸੀਂ ਦਿਆਂਗੇ, ਨਾ ਉਸ ਦੇ ਉੱਤੇ ਮੁਕੰਮਲ ਕਾਰਵਾਈ ਹੁਣ ਤੱਕ ਹੋ ਸਕੀ, ਨਾ ਹੀ ਜਿਹੜਾ ਮੁਖਤਾਰ ਅੰਸਾਰੀ ਜਿਹੜਾ ਕਿ ਹੁਣ ਦੁਨੀਆ ਵਿੱਚ ਵੀ ਨਹੀਂ ਰਿਹਾ, ਉਦੋਂ ਸੁਖਜਿੰਦਰ ਸਿੰਘ ਰੰਧਾਵਾ ਤੇ ਕੈਪਟਨ ਅਮਰਿੰਦਰ ਸਿੰਘ ਤੋਂ ਵਕੀਲਾਂ ਦੀ ਫੀਸ ਵਸੂਲਣ ਦੀ ਗੱਲ ਹੋਈ, ਉਹ ਨਹੀਂ ਅੱਜ ਤੱਕ ਪਤਾ ਲੱਗਿਆ। ਹੁਣ ਜਿੱਥੋਂ ਤੱਕ ਰਹੀ ਗੱਲ, ਜੇ ਇਕੱਲੀ ਆਹੀ ਗੱਲ ਆਪਾਂ ਅੱਜ ਵਾਲੀ ਕਰ ਲਈਏ ਕਿ ਉਹ ਜਿਹੜਾ 7 ਸਟਾਰ ਹੋਟਲ ਜਿਸ ਦਾ ਨਾਮ ਲਿਆ ਜਾ ਰਿਹਾ ਕਿ ਸਕੂਲ ਐਸਾ ਬਣਾ ਦਿਆਂਗੇ ਔਰ ਉਹ ਪਹਿਲਾ ਐਸਾ ਸਕੂਲ ਹੋਏਗਾ ਜਿੱਥੇ ਬੱਚੇ ਵੀ ਕਲਾਸਰੂਮ ਦੇ ਨਾਲ ਨਾਲ ਪੂਲ ਦੇ ਵਿੱਚ ਨਹਾ ਵੀ ਸਕਦੇ ਆ, ਕਿਉਂਕਿ ਹਰ ਕਮਰੇ ਦੇ ਬਾਹਰ ਪੂਲ ਬਣਿਆ। ਇਹ ਗੱਲਾਂ ਕਹਿਣ ਨੂੰ ਤਾਂ ਬੜੀਆਂ ਸੋਹਣੀਆਂ ਲੱਗਦੀਆਂ, ਪਰ ਉਸ ਦੇ ਉੱਤੇ ਕਾਰਵਾਈ ਕਦੋਂ ਹੋਣੀ ਹੈ, ਇਹ ਸਵਾਲ ਉੱਥੇ ਦਾ ਉੱਥੇ ਅਜੇ ਖੜਾ।
ਜਦੋਂ ਪਹਿਲੇ ਕਹਿੰਦੇ ਸੀ ਕਿ ਇਹ ਜਿਹੜੇ ਸਕੂਲ ਨੇ ਇਹਦੇ 'ਚ ਸਵਿਮਿੰਗ ਪੂਲ ਬਣਾਵਾਂਗੇ, ਤੇ ਪਹਿਲਾਂ ਕਿੰਨੇ ਕੁ ਸਵਿਮਿੰਗ ਪੂਲ ਬਣ ਗਏ ਨੇ ਜਿਹੜੇ ਸਰਕਾਰੀ ਸਕੂਲ ਨੇ?
ਜਿਹੜਾ ਇੱਕ ਦਿਖਾਇਆ ਵੀ ਗਿਆ ਉਧਰ ਛੇਹਰਟਾ ਵਾਲਾ, ਅੰਮ੍ਰਿਤਸਰ ਵਾਲਾ, ਉਹਦਾ ਤਾਂ ਕੁੰਵਰ ਵਿਜੇ ਪ੍ਰਤਾਪ ਨੇ ਆਪ ਹੀ ਜਲੂਸ ਕੱਢ ਦਿੱਤਾ ਸੀ।
ਉਹਨਾਂ ਨੇ ਭਾਵੇਂ ਸੱਚ ਬੋਲਿਆ ਹੋਵੇ, ਪਰ ਉਹਨੂੰ ਬਾਕੀ ਪਾਰਟੀ ਦੇ ਆਗੂਆਂ ਨੂੰ ਹਜਮ ਨਹੀਂ ਆਇਆ। ਉੱਥੋਂ ਜਿਹੜੇ ਕੈਬਨਿਟ ਮੰਤਰੀ ਨਿੰਦਰਬੀਰ ਸਿੰਘ ਨਿੱਜਰ, ਉਹਨਾਂ ਨੇ ਤਾਂ ਪੋਸਟ ਵੀ ਡਿਲੀਟ ਕਰ ਦਿੱਤੀ ਸੀ ਜਦੋਂ ਕਿਹਾ ਗਿਆ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਤਾਂ ਇਹ ਤਾਂ ਕਾਮਰੇਡ ਜਿਹੜੇ ਡਾਂਗ ਹੋਏ ਆ ਇੱਥੋਂ ਦੇ ਆਗੂ, ਇਹ ਉਹਨਾਂ ਦੇ ਵੇਲਿਆਂ ਦਾ ਬਣਿਆ ਸਕੂਲ ਆ, ਇਹਨਾਂ ਦਾ ਕੋਈ ਇਹਦੇ ਵਿੱਚ ਉਹ ਨਹੀਂ ਹੈ, ਇਹਨਾਂ ਨੇ ਤਾਂ ਬਸ ਇਕੱਲਾ ਨਾਮ ਹੀ ਬਦਲਿਆ। ਇਸ ਕਰਕੇ ਉਸ ਦੇ ਉੱਤੇ ਵੀ ਸਵਾਲ ਉੱਠੇ। ਇੱਕ ਪਾਸੇ ਜਿਹੜਾ school of eminence ਬਣਾਉਣ ਦੀ ਗੱਲ ਹੈ, ਉਹ ਕਿੰਨੇ ਕੁ ਬਣ ਗਿਆ, ਕਿੰਨਾ ਕੁ ਰਿਜ਼ਲਟ ਚੰਗਾ ਦੇ ਰਿਹਾ, ਉਹ ਮਾਪੇ ਵੀ ਜਾਣਦੇ ਆ, ਮਾਪਿਆਂ ਦੇ ਜਿਹੜੇ ਬੱਚੇ ਵੀ ਜਾਣਦੇ ਆ, ਜਿਹੜੇ ਅਧਿਆਪਕ ਪੜ੍ਹਾਉਣ ਵਾਲੇ ਆ ਪੂਰੇ ਪੰਜਾਬ ਭਰ ਦੇ ਉਹ ਵੀ ਜਾਣਦੇ ਆ। ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਉੱਥੇ ਦੀਆਂ ਉੱਥੇ ਨੇ। ਪਰ ਜਿੱਥੋਂ ਤੱਕ ਰਹੀ ਗੱਲ ਸੁਖਬੀਰ ਸਿੰਘ ਬਾਦਲ ਦੇ ਹੋਟਲ ਦੀ ਜਾਂ ਉਹਨਾਂ ਦੀ ਪ੍ਰਾਪਰਟੀ ਦੀ, ਕਹਿੰਦੇ ਉਹਨਾਂ ਨੇ ਲੁੱਟ-ਲੁੱਟ ਕੇ ਬਣਾਈ ਹੈ, ਪਰ ਉਸ ਤੋਂ ਬਾਅਦ ਇਸ ਦੇ ਜਵਾਬ ਦੇ ਬਦਲੇ ਸੁਖਬੀਰ ਸਿੰਘ ਬਾਦਲ ਦੋ ਦੋ ਜਿਹੜੇ ਆ ਲੀਗਲ ਨੋਟਿਸ ਤੱਕ ਭੇਜ ਚੁੱਕੇ ਆ, ਮਾਣਹਾਨੀ ਦਾ ਕੇਸ ਕਰ ਚੁੱਕੇ ਆ। ਹੁਣ ਇਹ ਤਰੀਕਾਂ ਚੱਲਦੀਆਂ ਰਹਿਣਗੀਆਂ ਜਾਂ ਕੀ ਹੁੰਦਾ ਹੈ ਉਹ ਬਾਅਦ ਦੀਆਂ ਗੱਲਾਂ ਨੇ, ਪਰ ਇਸ ਚੋਣ ਪ੍ਰਚਾਰ ਦੇ ਦੌਰਾਨ ਵਾਰ-ਵਾਰ ਇਸ ਤਰ੍ਹਾਂ ਕਿਸੇ ਨੂੰ ਇਸ ਢੰਗ ਦੇ ਨਾਲ ਨਿਸ਼ਾਨਾ ਬਣਾਉਣਾ, ਇਸ ਦੇ ਨਾਲ ਜ਼ਮੀਨੀ ਪੱਧਰ ਦੇ ਉੱਤੇ ਅਮਲੀ ਰੂਪ ਦੇ ਵਿੱਚ ਕੋਈ ਕਾਰਵਾਈ ਹੋਵੇ ਨਾ ਹੋਵੇ, ਪਰ ਇੱਕ ਗੱਲ ਪੱਕੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਜਿਵੇਂ ਸ਼ਬਦਾਂ ਦੇ ਖਿਡਾਰੀ ਹੈ, ਇਹ ਗੱਲਾਂ ਕਹਿ ਕਹਿ ਕੇ ਉਹਨਾਂ ਨੂੰ ਲੱਗਦਾ ਸ਼ਾਇਦ ਜਿਹੜੇ ਪਹਿਲਾਂ ਸੁਖਬੀਰ ਸਿੰਘ ਬਾਦਲ ਦੇ ਹੱਕ ਵਿੱਚ ਜਾਂ ਬਾਦਲ ਪਰਿਵਾਰ ਦੇ ਹੱਕ ਵਿੱਚ ਭੁਗਤਦੇ ਰਹੇ ਹੈ, ਉਹਨਾਂ ਨੂੰ ਮੈਂ ਆਪਣੇ ਵੱਲ ਖਿੱਚਣਾ, ਤੇ ਉਹ ਖਿੱਚਣ ਦੇ ਲਈ ਜੋ ਕੁਝ ਵੀ ਮੈਨੂੰ ਬੋਲਣਾ ਪਿਆ, ਜੋ ਕੁਝ ਵੀ ਕਰਨਾ ਪਿਆ, ਮੈਂ ਕਰਨ ਨੂੰ ਤਿਆਰ ਹਾਂ। ਕਿਉਂਕਿ ਉਹਨਾਂ ਨੇ ਇੱਕੋ ਨਾਅਰਾ ਜਿਹੜਾ ਵਾਰ-ਵਾਰ ਰਿਪੀਟ ਕਰ ਰਿਹਾ ਕਿ ਪੰਜਾਬ ਬਣੇਗਾ ਇਸ ਵਾਰ ਹੀਰੋ, ਕਿਉਂਕਿ 13-0। ਜਦੋਂ ਇਹ ਨਾਅਰਾ ਲਾਉਂਦੇ ਆ ਜਾਂ ਉੱਥੋਂ ਸਟੇਜ ਤੋਂ ਗੱਲ ਕਰਦੇ ਆ ਤੇ ਫਿਰ ਜੈਕਾਰੇ ਵੀ ਛੱਡੇ ਜਾਂਦੇ ਆ, ਸਟੇਜ ਤੋਂ ਤਾੜੀਆਂ ਵੀ ਵੱਜਦੀਆਂ, ਫਿਰ ਥੱਲੇ ਪੰਡਾਲ ਦੇ ਵਿੱਚ ਜਿਹੜੇ ਲੋਕ ਉਹਨਾਂ ਦੇ ਸਮਰਥਕ ਆਏ ਹੁੰਦੇ ਉਹ ਵੀ ਤਾੜੀਆਂ ਮਾਰਦੇ ਆ।
ਪਰ ਲੋਕ ਮੁੱਦੇ ਕਿੱਥੇ ਨੇ? ਲੋਕ ਮੁੱਦੇ ਤੇ ਕਿਧਰੇ ਨਹੀਂ ਨਜ਼ਰ ਆ ਰਹੇ। ਮੈਂ ਇਹਦਾ ਹੋਟਲ ਦਾ ਐਂ ਕਰ ਦਾਂਗਾ, ਮੈਂ ਜੀ ਇਹ ਬੰਦਾ ਆਹ ਕਰਦਾ ਰਿਹਾ, ਇਹ ਪਿੱਛੇ ਉਹ ਕਰਦਾ ਰਿਹਾ, ਇਹ ਲੀਡਰ ਦਾ ਬੈਕਗ੍ਰਾਉਂਡ ਇਹ ਹੈ। ਬੈਕਗ੍ਰਾਉਂਡ ਦੇ ਪਿੱਛੇ ਜ਼ਿਆਦਾ ਭੱਜੇ ਜਾ ਰਹੇ ਨੇ। ਇਹ ਬੈਕਗ੍ਰਾਉਂਡ ਦੇ ਵਿੱਚ ਇੰਨਾ ਇੰਟਰਸਟ ਕਿਉਂ ਹੈਗਾ? ਮੁੱਦੇ ਤੇ ਜਿਹੜੇ ਹੈਗੇ ਨੇ ਉਹ ਗਾਇਬ ਨੇ। ਨਾ ਨਸ਼ੇ ਦੀ ਕੋਈ ਗੱਲ ਹੋ ਰਹੀ ਹੈ, ਨਾ ਕੋਈ ਬੇਅਦਬੀ ਦੀ ਗੱਲ ਹੋ ਰਹੀ ਹੈ, ਨਾ ਬੇਰੋਜ਼ਗਾਰੀ ਦੀ ਗੱਲ ਹੋ ਰਹੀ ਹੈ।
ਜਿੱਥੋਂ ਤੱਕ ਰਹੀ ਗੱਲ ਮੁੱਦਿਆਂ ਦੀ ਗੱਲ, ਵਿੱਚ ਵਿੱਚ ਉਹ ਗੱਲ ਜ਼ਰੂਰ ਕਰਦੇ ਆ ਕਿ ਸਿੱਖਿਆ ਕ੍ਰਾਂਤੀ ਅਸੀਂ ਲੈ ਕੇ ਆਏ, ਮੁਹੱਲਾ ਕਲੀਨਿਕ ਅਸੀਂ ਬਣਾਏ, ਇੰਨੇ ਲੱਖ ਨੇ ਇਲਾਜ ਕਰਾ ਲਿਆ। ਇੱਕ ਉਹ ਥਰਮਲ ਪਲਾਂਟ ਦਾ ਵਾਰ-ਵਾਰ ਜ਼ਿਕਰ ਕਰਦੇ ਆ ਕਿ ਗੋਇੰਦਵਾਲ ਸਾਹਿਬ ਵਾਲਾ, ਕਿ ਉਹ ਪਹਿਲਾਂ ਤਾਂ ਲੋਕੀ ਪ੍ਰਾਪਰਟੀਆਂ ਕਹਿੰਦੇ ਵੇਚਦੇ ਰਹੇ ਆ ਸਿਆਸਤਦਾਨ, ਅਸੀਂ ਪਹਿਲੇ ਆ ਜਿਨ੍ਹਾਂ ਨੇ ਖਰੀਦ ਲਿਆ। ਉਹ ਖਰੀਦਣ ਦੇ ਉੱਤੇ ਵੀ ਕਈ ਤਰ੍ਹਾਂ ਦੀ ਸਵਾਲ ਨੇ, ਇੱਕ ਵੱਖਰਾ ਵਿਸ਼ਾ ਕਿ ਉਹ ਫਾਇਦਾ ਕਿੰਨਾ ਕੁ ਦੇਊਗਾ ਥਰਮਲ ਪਲਾਂਟ ਜਿਹੜਾ ਖਰੀਦਿਆ ਗਿਆ। ਇਹ ਸਾਰੀਆਂ ਗੱਲਾਂ ਜਿਹੜੀਆਂ ਬਣੀਆਂ ਹੋਈਆਂ, ਮੁੱਦਿਆਂ ਦੀ ਗੱਲ ਜੇ ਕਿਤੇ ਮਾੜੀ ਮੋਟੀ ਹੁੰਦੀ ਵੀ ਹੋਏਗੀ, ਪਰ ਨਿੱਜੀ ਤੌਰ ਦੇ ਉੱਤੇ ਹਮਲੇ ਜ਼ਿਆਦਾ ਹੋ ਰਹੇ ਆ। ਨਿੱਜੀ ਤੌਰ ਦੇ ਉੱਤੇ ਹਮਲੇ ਹੋਣ ਦਾ ਕਾਰਨ ਇਹ ਹੈ ਕਿ ਜਿਹੜਾ ਬਠਿੰਡਾ ਤੇ ਫਿਰੋਜ਼ਪੁਰ ਵਾਲਾ ਬਾਦਲਾਂ ਦਾ ਇਹ ਕਹਿ ਲਈਏ ਕਿ ਸੀਟਾਂ ਸੀ, ਉਸ ਨੂੰ ਬਦਲਣ ਦੇ ਸਿਆਸੀ ਸਮੀਕਰਨ ਜਿਹੜੇ ਬਦਲਣ ਦੀ ਖਾਤਰ ਇਸ ਤਰ੍ਹਾਂ ਦੀਆਂ ਗੱਲਾਂ ਜ਼ਿਆਦਾ ਹੋ ਰਹੀਆਂ। ਔਰ ਨਿੱਜੀ ਤੌਰ ਦੇ ਉੱਤੇ ਬਿਆਨ ਤਾਂ ਆਪਾਂ ਲੈਣਾ ਹੋਵੇ, ਸੰਗਰੂਰ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੇ ਵੀ ਉਸੇ ਤਰ੍ਹਾਂ ਜਵਾਬ ਦੇ ਦਿੱਤਾ। ਸੁਖਪਾਲ ਸਿੰਘ ਖਹਿਰਾ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਐਨਡੀਪੀਐਸ ਦਾ ਸਾਡੀ ਸਰਕਾਰ ਆ ਜੇ, ਮੈਂ ਜੇਕਰ ਜਿਉਂਦਾ ਰਿਹਾ ਤਾਂ ਸਾਡੀ ਸਰਕਾਰ ਆ ਗਈ ਤੇ ਐਨਡੀਪੀਐਸ ਦਾ ਪਰਚਾ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਕਰਨਾ।
ਹੁਣ ਇਹ ਕੋਈ ਗੱਲ ਇਹ ਵੀ ਚੰਗੀ ਨਹੀਂ ਹੈ ਕਿ ਜੇ ਅੱਜ ਉਹਨਾਂ ਦੇ ਉੱਤੇ ਜ਼ਿਆਦਤੀ ਹੋਈ, 8 ਸਾਲ ਪੁਰਾਣਾ ਕੇਸ ਚਲਾਇਆ ਗਿਆ, ਸਾਰੇ ਲੋਕਾਂ ਨੇ ਕਿਹਾ ਕਿ ਹੋ ਸਕਦਾ ਹੈ ਧੱਕਾ ਹੈ, ਸੁਖਪਾਲ ਸਿੰਘ ਖਹਿਰਾ ਦੇ ਨਾਲ ਕਿਹਾ ਗਿਆ ਧੱਕਾ ਹੈ, ਪਰ ਜੇਕਰ ਅੱਜ ਸੁਖਪਾਲ ਸਿੰਘ ਖਹਿਰਾ ਕੱਲ੍ਹ ਨੂੰ ਸਰਕਾਰ ਆਉਣ ਤੇ ਇਸ ਤਰ੍ਹਾਂ ਕਰਦੇ, ਫਿਰ ਉਹ ਵੀ ਚੰਗੀ ਗੱਲ ਨਹੀਂ।
ਉਹ ਤੇ ਆਪ ਕਹਿੰਦੇ ਸੀ ਕਿ ਮੈਂ ਬਦਲੇ ਦੀ ਭਾਵਨਾ ਨਾਲ ਕੰਮ ਕਦੇ ਨਹੀਂ ਕਰਨਾ ਹੈਗਾ। ਯਾਦ ਹੋਏਗਾ ਤੁਹਾਨੂੰ, ਪ੍ਰੈਸ ਕਾਨਫਰੰਸ ਕੀਤੀ ਸੀ ਉਹਨਾਂ ਨੇ।
ਪ੍ਰੈਸ ਕਾਨਫਰੰਸ ਕੀਤੀ, ਅਸੀਂ ਖੁਦ ਇੰਟਰਵਿਊ ਕੀਤਾ ਸੀ ਜਦੋਂ ਜੇਲ੍ਹ ਤੋਂ ਬਾਹਰ ਆਏ ਸੀ। ਉਹ ਕਹਿੰਦੇ ਮੇਰੀ ਇਸ ਤਰ੍ਹਾਂ ਦੀ ਫਿਤਰਤ ਨਹੀਂ ਹੈ, ਜਾਂ bhagwant mann ਤੈਨੂੰ ਮਾਫ ਕੀਤਾ, ਇਹ ਉਹਨਾਂ ਦੇ ਸ਼ਬਦ ਹੈ। ਹੁਣ ਅੱਜ ਚੋਣ ਪ੍ਰਚਾਰ ਦੇ ਵਿੱਚ ਉਹ ਵੀ ਵਰਤ ਰਿਹਾ ਕਿ ਸੰਗਰੂਰ ਉਹਨਾਂ ਦਾ ਗੜ੍ਹ ਹੈ, aam aadmi party ਦੀ ਰਾਜਧਾਨੀ ਹੈ। ਜੇ ਮੈਂ ਅੱਜ ਇੱਥੇ ਗੱਲ ਠੋਕ ਕੇ ਕਹਿ ਗਿਆ ਤਾਂ ਫਿਰ ਇਹ ਵਧੀਆ ਬੱਲੇ ਬੱਲੇ ਹੋ ਜਾਣੀ ਆ, ਹੋ ਸਕਦਾ ਮੁੱਖ ਮੰਤਰੀ ਤੋਂ ਅੱਕ ਕੇ ਮੇਰੇ ਵਾਲੇ ਪਾਸੇ ਆ ਜਾਣ।
ਕਿਧਰੇ ਆ ਜਿਹੜਾ ਗੁੱਸਾ ਸੀਗਾ ਦਲਬੀਰ ਗੋਲਡੀ ਵਾਲਾ ਗੁੱਸਾ ਤੇ ਨਹੀਂ ਹੈਗਾ ਸੀ ਉਹ ਜਿਹੜਾ ਉਹ ਸਟੇਜ ਤੋਂ ਆ ਕੇ ਦਲਬੀਰ ਗੋਲਡੀ ਇੰਨਾ ਕੁਝ ਬੋਲ ਗਿਆ ਖਹਿਰਾ ਸਾਹਿਬ ਬਾਰੇ?
ਬਿਲਕੁਲ ਬਿਲਕੁਲ, ਦਲਵੀਰ ਸਿੰਘ ਗੋਲਡੀ ਵਾਲਾ ਕਈ ਤਰ੍ਹਾਂ ਦੇ ਫੈਕਟਰ ਹੈ, ਕਿਉਂਕਿ ਹੁਣ ਉਹਨਾਂ ਦੇ ਲਈ ਵੀ ਇੱਕ ਮੁੱਛ ਦਾ ਸਵਾਲ ਇਸ ਕਰਕੇ ਬਣਿਆ ਪਿਆ ਕਿ ਆ ਤੇ ਗਏ ਆ ਪਾਰਟੀ ਦੇ ਹੁਕਮ ਤੇ। ਦਲਵੀਰ ਗੋਲਡੀ ਨੇ ਤੇ ਇਹ ਵੀ ਕਹਿ ਦਿੱਤਾ, ਜਿਵੇਂ ਉਹ ਪਹਿਲਾਂ ਕਾਂਗਰਸ ਵੇਲੇ ਹੁੰਦੇ ਸੀ ਤੇ aam aadmi party ਵਾਲਿਆਂ ਨੂੰ ਅਗਾਹ ਕਰਦੇ ਸੀ ਕਿ ਬਚ ਜਾਇਓ ਭਾਈ, ਵਿੱਚ ਦੋ ਚਾਰ ਬੰਦੇ ਐਸੇ ਵੀ ਹੁੰਦੇ ਆ। ਹੁਣ ਉਹ aam aadmi party ਵੱਲ ਜਾ ਕੇ ਕਾਂਗਰਸੀਆਂ ਨੂੰ ਕਹਿ ਰਿਹਾ, ਆਪਦੇ ਲੋਕਾਂ ਨੂੰ, ਹਲਕੇ ਦੇ ਲੋਕਾਂ ਨੂੰ ਕਹਿ ਰਿਹਾ ਕਿ ਸੁਖਪਾਲ ਖਹਿਰਾ ਦੇ ਮਗਰ ਲੱਗ ਕੇ ਨਾ ਆਪਦੇ ਵਿੱਚ ਪਾਟੋ ਧਾੜ ਬਣਾ ਲਿਓ, ਆਪਸ 'ਚ ਨਾ ਲੜ ਪਿਓ, 4 ਜੂਨ ਤੋਂ ਬਾਅਦ ਇਹਨਾਂ ਨੇ ਕਿਤੇ ਨਹੀਂ ਦੇਖਣਾ। ਤੇ ਇਸ ਤਰ੍ਹਾਂ ਦੀਆਂ ਗੱਲਾਂ ਦੇ ਕਰਕੇ ਇੱਕ ਦੂਜੇ ਦੇ ਖਿਲਾਫ ਨਿੱਜੀ ਬਿਆਨ ਬਹੁਤ ਜ਼ਿਆਦਾ ਹੋ ਰਿਹਾ। ਇਹਦਾ ਫਾਇਦਾ ਕਿੰਨਾ ਹੁੰਦਾ, ਨੁਕਸਾਨ ਕਿੰਨਾ ਹੁੰਦਾ, ਪਰ ਪੰਜਾਬ ਦੇ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਚਾਹੀਦੀਆਂ, ਉਹਨਾਂ ਨੂੰ ਕੰਮ ਚਾਹੀਦਾ, ਉਹਨਾਂ ਨੂੰ ਤਰੱਕੀ ਚਾਹੀਦੀ ਹੈ।